ਕੱਲ ਸਿਰਫ ਕੁਝ ਮੋੜਲੇ ਗੁਰਦੁਆਰਾ ਸਾਹਿਬ ਘਟਨਾ ਕੀ ਕਹੂੰ ਇੱਕ ਹਾਲਾਤ ਜਿਹੜੀ ਪੰਜਾਬ ਦੀ ਬਹੁਤ ਵਿਗੜ ਗਈ ਹੈ ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਢਾਹ ਚੱਕਿਆ ਗਿਆ ਮੈਂ ਖੰਨੇ ਸੀ ਛੇ ਮੰਦਰ ਵਿੱਚ ਵੀ ਅੱਤ ਵੀ ਹੋਈ ਕੋਈ ਦੋਸ਼ੀ ਪਰੇ ਪਤਾ ਨਹੀਂ ਲੱਗਿਆ ਨਾ ਕੋਈ ਕੋਲਸ ਉੱਥੇ ਆਈ ਉਵੇਂ ਇੱਕ ਮੋੜਲੇ ਗੁਰੂ ਘਰ ਚ ਵਿੱਚ ਵੀ ਅੱਤ ਵੀ ਹੋਈ ਕੋਈ ਪੁੱਛਣ ਵਾਲਾ ਨਹੀਂ ਆਪ ਸਰਕਾਰ ਤਾਂ ਐ ਹੈ ਜਿਵੇਂ ਸਰਕਾਰ ਹੈ ਹੀ ਨਹੀਂ ਪੰਜਾਬ ਭਗਵੰਤ ਮਾ ਨੇ ਬੁਰਾ ਹਾਲ ਕਰਤਾ ਪੰਜਾਬ ਦਾ ਇਸ ਕਰਕੇ ਮੈਂ ਭਵੰਤਮਨ ਨੂੰ ਬੇਨਤੀ ਕਰਦਾ ਹੈ ਐਜੀਆਂ ਕਠੜਾਂ ਜਿਹੜੀਆਂ ਹੋ ਰਹੀਆਂ ਐ ਇਹਦਾ ਬਹੁਤ ਵੱਡਾ ਅਸਰ ਪੰਜਾਬ ਦੀ ਜਨਤਾ ਤੇ ਪੈ ਰਿਹਾ ਹੈ ਅੱਜ دہشت ਦਾ ਮਾਹੌਲ ਪੰਜਾਬ 'ਚ ਹੈ ਇਹ ਲੋਕਾਂ ਵਿੱਚ ਡਰ ਪਿਆ ਹੈ ਸੋ ਜੇ ਐਜੀ ਹਾਲਾਤ ਰਹੀ ਤੇ ਪੰਜਾਬ 'ਚ ਕੌਣ ਆਊਗਾ ਇਥੇ ਜਿੱਦੜਵਾ 1997 ਵਾਲਾ ਲੱਗਦਾ ਸੇ ਤੁਹਾਨੂੰ 17 ਸਾਲ ਦਾ ਸਰਕਾਰ ਬੰਦੀ ਕਾਲੀ ਦਾ ਦੀ ਜਿੰਨੀ ਜਨਤਾ ਬਾਅਦ ਲੱਗਦਾ ਕਿਥੋਂ ਲਾ ਤੇ ਗਿੱਦੜਵਾਏ ਵਾਲੇ ਸ਼ੁਰੂ ਕਰਦੇ ਸਰਕਾਰ ਦੇ ਨਹੀਂ ਤੇ ਐਕਟੀ ਫਿਰ ਤੋਂ ਗਿੱਦੜਵਾਏ ਵਾਲੇ ਕਰਾਉਣਗੇ